ਗਾਇਸ, ਹੁਣ ਕਰਦੇ ਆਪਾਂ ਵਲੌਗ ਦੀ ਸ਼ੁਰੂਆਤ ਤੇ ਸ਼ੌਂਕੀ ਹੁਣ ਹੀ ਖਿਜਿਆ ਪਿਆ। ਸ਼ੌਂਕੀ ਭਾਈ ਕਿੱਦਾਂ? ਸ਼ੌਂਕੀ ਵੀ ਪੂਰਾ ਖਿਜਿਆ ਪਿਆ ਵਾ। ਮਾਤਾ ਨੇ ਸਮਾਨ ਸਮੂਨ ਰੱਖੜੀ ਰੁੱਖੜੀ ਸਾਰੀ ਕੁਛ ਲਿਆਂਦੀ ਆ। ਅੱਜ ਦੁਕਾਨ ਤੇ ਲੱਗੂਗੇ ਪੂਰੇ ਸਾਢੇ ਤਿੰਨ ਘੰਟੇ। ਸਮਾਨ ਸਮੂਨ ਕੱਢੀਏ, ਫਿਰ ਦਿਖਾਉਣੇ ਆ।
ਇਸ ਵੀ ਕਰਕੇ ਪੋਚਾ ਪੁਚਾ ਲਾ ਕੇ ਐਨ ਹੋ ਗਏ ਹੁਣ ਵਿਹਲੇ ਆਪਾਂ। ਆਹ ਸਾਡੇ ਆਰਡਰ ਆ, ਇਹ ਲੱਗਣੇ ਮੰਗਲਵਾਰ ਨੂੰ। ਤੇ ਬਾਕੀ ਤੁਸੀਂ ਬਾਹਰਲਾ ਮਾਹੌਲ ਦੇਖਦੇ ਹੀ ਹੋਣੇ ਆ।
ਹੈਲੋ ਗਾਇਸ, ਨਵੀਆਂ ਜੁੱਤੀਆਂ ਆਈਆਂ ਜੀ।
ਦੇਖੋ, ਪੰਜਾਬੀ ਜੁੱਤੀਆਂ ਵੀ ਆ ਗਈਆਂ ਆ ਤੇ ਬਾਕੀ ਸੌ ਸੌ ਰੁਪਏ ਵਾਲੀਆਂ ਵੀ ਆ ਗਈਆਂ ਆ।
ਸੌ ਰੁਪਈਆ ਤੇ ਦੋ ਸੌ।
ਵਧੀਆ ਕੁਆਲਿਟੀ ਆ,
ਚੱਪਲ ਵੀ
ਕੁਆਲਿਟੀ ਕਿਹੜੀ ਆ?
ਦੇਖੋ, ਚੈੱਕ ਕਰੋ। ਆਹ ਦੇਖੋ ਕਿੰਨੀਆਂ ਸੋਹਣੀਆਂ ਆ।
ਆ ਘੁੰਗਰੂ ਵਾਲੀ।
ਆਹ ਘੁੰਗਰੂ ਵਾਲੀ ਕਿਹੜੀ ਆ ਮਾਤਾ? ਆਹ ਇਹ ਘੁੰਗਰੂ ਵਾਲੀ ਹਾਂ, ਕੱਢ ਕੇ ਦਿਖਾ ਜਰੀ ਕੁ।
ਅੰਮ੍ਰਿਤਸਰ ਤੇ ਮਿਲ
ਮੈਨੂੰ ਲੈ ਦੇ ਜੁੱਤੀ ਘੁੰਗਰੂਆਂ ਵਾਲੀ।
ਸ਼ੌਕੀ ਸ਼ੌਕੀ ਭਾਜੀ ਆਪਣੀ ਜਨਾਨੀ ਨੂੰ ਦੇਈ,
ਆ ਦੇਖਿਆ? ਕੋਈ ਨਹੀਂ, ਉਹਨੂੰ ਦੇ ਦਾਂਗੇ।
ਜੋੜਾ ਏਦਾਂ ਬਣਾ।
ਅੱਛਾ,
ਚੰਡੀਗੜ੍ਹ ਵਾਲੀ ਨੂੰ।
ਆਹ ਦੇਖੋ ਜੀ।
ਰੇਟ ਕਿੰਨਾ ਹੋਊਗਾ ਮਾਤਾ ਦਾ?
ਰੇਟ ਇਹਦਾ ਮਾਤਾ ਕੀ ਆ? ਦੋ ਸੌ, ਢਾਈ ਸੌ।
ਢਾਈ ਸੌ, ਢਾਈ ਸੌ ਵਿਦ ਵਿਦ ਸ਼ਿਪਿੰਗ।
ਨਹੀਂ ਨਹੀਂ,
ਲਓ ਜੀ, ਇਹ ਦੋ ਸੌ ਰੁਪਏ ਦੀ ਆ ਇਹ ਜੀ।
ਢਾਈ ਸੌ ਰੁਪਏ ਵਿਦ ਸ਼ਿਪਿੰਗ।
ਵਧੀਆ ਹੈ। ਘੁੰਗਰੂ ਦੇਖੋ, ਦੋ ਸੌ ਦੇ ਘੁੰਗਰੂ ਲੱਗੇ ਹੋਣੇ ਆ। ਬਾਕੀ ਤੁਹਾਨੂੰ
ਓਏ ਉਹ ਕਰੇਟ ਚੱਕ ਲਿਆ, ਜਾ ਜਾ ਲੈ ਕੇ ਆ ਕਰੇਟ ਚੱਕ।
ਸੋਲ ਸੋਲ ਦੇਖੋ, ਇੰਨਾ ਖਰਾ ਆ ਇਹਦਾ, ਟੀ ਪੀ ਆਰ ਸੋਲ ਆ। ਸਮਾਨ ਬਹੁਤ ਆਇਆ ਆ, ਉਧਰ ਵੀ ਹੱਲੇ ਪਿਆ, ਰੱਖੜੀਆਂ ਰੁੱਖੜੀਆਂ ਵੀ ਆਈਆਂ ਆ, ਉਹ ਵੀ ਹੱਲੇ ਲਾਉਣ ਵਾਲੇ ਆ।
ਬੂਟ ਵੀ ਆਏ ਆ। ਓ ਇੱਕੋ ਹੀ ਲਿਆ, ਮਰ ਜਾਊਗਾ।
ਹੋਰ ਕਿਹੜੇ? ਇੱਕ ਇਹੀ ਸੀਗਾ ਬਸ, ਉਹ ਦੋ ਦੋ ਹੀ ਬੋਰੇ ਸੀਗੇ। ਚੱਪਲਾਂ ਲਾਈਆਂ ਕਿਹੜੀਆਂ ਹੁਣ?
ਆ ਦੇ ਆ ਲਈਆਂ ਹੁਣ ਬਾਹਾਂ ਦੀ ਚੱਪਲ ਲਈ, ਲੈਕਸੋ ਦੀ ਲਈ ਆ, ਡੱਬਿਆਂ ਵਾਲੀ ਲਈਆਂ।
ਬਾਮਾਸ। ਅੱਛਾ, ਚੱਪਲਾਂ ਚੁੱਪਲਾਂ ਆਈਆਂ ਆਪਣੀਆਂ ਸੌ ਰੁਪਏ ਵਾਲੀਆਂ, ਆਹ ਵਾਲੀਆਂ
ਤੈਨੂੰ ਦੱਸਦਾ ਮੈਂ ਪੰਜਾਬੀ ਚ, ਤੈਨੂੰ ਸਮਝ
ਸੌ ਰੁਪਏ ਦੀ ਚੱਪਲ ਆ ਇਹ। ਬਾਮਾਸ ਚੱਪਲ ਵੀ ਆਈ, ਉਹ ਵੀ ਵਧੀਆ ਆ।
ਕੱਲ ਵੀ
ਹਨ ਹਨ। ਹਾਂ, ਬੱਚੇ ਦੀ ਤੂੰ ਲੈ ਕੇ ਆਇਆ ਪੈਸੇ ਇੱਥੋਂ ਦੇ ਦਿੱਤੇ ਸੀਗੇ ਉਹਨੇ।
ਆਹ ਦੇਖੋ, ਆ ਵੀ ਨਵੀਆਂ ਆਈਆਂ ਆਈਆਂ
ਕਿਆ?
ਬਾਊ ਦਾ ਕੋਈ ਕੁਛ ਸੀਗਾ।
ਆ, ਸਾਰੇ ਵਧੀਆ ਹੀ ਆ। ਇਹ ਦੋ ਸੌ ਦੀ ਆ, ਇਹ ਵੀ ਦੋ ਸੌ ਦੀ ਆ। ਬਾਕੀ ਤੁਹਾਨੂੰ ਹੋਰ ਵੀ ਦਿਖਾਲਦੇ ਆ। ਬਾਮਾਸ ਚੱਪਲ ਆ, ਬਾਮਾਸ ਦੀ ਚੱਪਲ ਵੀ ਆ ਗਈ ਆ। ਮਾਤਾ ਰਿਲੈਕਸੋ ਨਹੀਂ ਲਿਆਂਦੀ? ਅੱਛਾ, ਰਿਲੈਕਸੋ ਵੀ ਲਿਆਂਦੀ ਆ, ਹੈਗੀ ਆ। ਉਹ ਦੇਖੋ ਰਿਲੈਕਸੋ ਬਾਮਾਸ, ਵਧੀਆ ਚੱਪਲ ਆ। ਬਾਮਾਸ ਦੀ ਵਧੀਆ ਚੱਪਲ ਆ। ਇਹ ਤੁਹਾਨੂੰ ਦੇ ਦਾਂਗੇ ਆਪਾਂ ਦੋ ਸੌ ਵੀਹ ਰੁਪਏ ਦੀ ਬਾਮਾਸ ਦੀ ਚੱਪਲ। ਤੇ ਜਿਹੜੀ ਦੂਜੀ ਆ ਉਹ ਹੈਗੀ ਆ ਇੱਕ ਸੌ ਵੀਹ ਰੁਪਏ ਦੀ। ਕੱਢ ਕੇ ਦਿਖਾ ਜਰੀ। ਆਹ ਦੇਖੋ, ਇਹਦੇ ਵਿੱਚ ਕਲਰ ਹੋਰ ਵੀ ਆਉਂਦੇ ਆ। ਇੱਕ ਆਉਂਦਾ ਨੀਲਾ ਜਿਹਾ ਕਲਰ, ਇਹ ਗ੍ਰੇ ਆ ਨਾ, ਬਸ ਉਹੀ ਆ, ਰਹਿਣ ਦੇ, ਉਹਦੇ ਨਾਲ ਦੀ ਆ, ਗ੍ਰੇ ਹੀ ਆ ਕਲਰ। ਪੀਸ ਦੇਖੋ ਕਿੱਦਾਂ ਕੱਢ ਕੱਢ ਹੁੰਦਾ ਚੱਪਲਾਂ। ਆ ਪਾ ਦੇ ਉਹਦੇ ਵਿੱਚ। ਹੋਰ ਕੀ ਸਮਾਨ ਆਇਆ?
ਹੋਰ ਤੇ ਬੂਟ ਵੀ ਆਏ ਆ।
ਆ ਚੱਪਲਾਂ ਨਹੀਂ ਲੈ ਕੇ ਆਂਦੀਆਂ? ਆ ਕੈਂਚੀ ਚੱਪਲ ਅੱਠ ਦਸ ਦੀ, ਇਹ ਨਹੀਂ ਲਿਆਂਦੀ ਹਨਾ? ਦੇਖਿਆ, ਅੱਠ ਅੱਠ ਨੰਬਰ ਵੀ ਨਹੀਂ ਹੈਗਾ।
ਨੌ ਦਾ ਹੀ ਉਹ ਅੱਠ ਨੌ ਚ ਕੋਈ ਫਰਕ ਨਹੀਂ ਹੈਗਾ।
ਉਹ ਨਹੀਂ ਆਈ ਜਾਂਦੀ ਉਹ ਵੀ, ਆਹੋ, ਅੱਠ ਨੌ ਵਾਲੀਆਂ। ਬਾਕੀ ਸਮਾਨ ਤੁਸੀਂ ਦੇਖਦੇ ਹੋਣੇ ਆ। ਇਹ ਹੈਗਾ ਬੰਦਾ ਲਾਊਂਗਾ ਸਾਰਾ ਸਮਾਨ, ਇਹਨੂੰ ਹੀ ਪਤਾ ਇੱਧਰਲਾ
ਲਾ ਲਓ, ਤੁਸੀਂ ਲਾ ਦਿਓ, ਰਹਿਣ ਦਿਓ।
ਕੀ ਹਿਸਾਬ ਕਿਤਾਬ ਆ, ਕਿਹੜੀ ਦੋ ਸੌ ਦੀ, ਕਿਹੜੀ ਢਾਈ ਸੌ ਦੀ, ਕਿਹੜੀ ਸੌ ਰੁਪਏ ਦੀ ਆ। ਤੇ ਹਾਂ ਵਾਲੇ ਕਿੰਨੇ ਦੇ? ਆਹ ਵਾਲੇ ਡੇਢ ਸੌ ਦੇ।
ਦੋ ਸੌ ਵਿੱਚ ਸ਼ਿਪਿੰਗ।
ਅੱਛਾ, ਵਿਦ ਸ਼ਿਪਿੰਗ ਦੋ ਸੌ ਰੁਪਏ ਦੀ, ਠੀਕ ਆ।
ਨੰਬਰ ਕਿਹੜਾ? ਨੰਬਰ ਦੱਸ ਦੋ।
ਬਾਹਠ ਤਿਰਾਸੀ ਤਿਰਾਸੀ ਚੌਵੀ ਅਠਾਸੀ।
ਇਹ ਤਾਂ ਬੂਟਾ ਲਾ, ਹੋਰ ਦੂਜਾ ਨੰਬਰ ਦੱਸ।
ਕੋਈ ਨਹੀਂ, ਨਾਲ ਹੀ ਆ ਦੁਕਾਨ ਸਾਨੂੰ ਦਾ।
ਮਾਤਾ ਦੱਸਣ ਦਾ ਹੀ ਹੈ।
ਸੱਤਰ ਇੱਕ ਸੌ ਛਿਆਲੀ ਇਕਵੰਜਾ ਤਿੰਨ ਸੌ ਤਰਵੰਜਾ।
ਹਾਂ,
ਨੰਬਰ ਸੁਣ ਲਿਆ, WhatsApp ਤੇ ਮੈਸੇਜ ਕਰ ਦਿਓ।
ਤੇ ਉਹ ਨਹੀਂ ਲੈਂਦੀ ਜਿਹੜੀ ਇੱਕ ਮੋਟੀ ਜੀ, ਉਹ ਜਿਹੜਾ ਉਹ ਦੂਜੀ ਨਹੀਂ ਐਡੀ ਮੋਟੀ ਹੀਲ ਜੀ ਹੁੰਦੀ, ਉਹ ਨਹੀਂ ਲੈਂਦੀ?
ਸ਼ਿਪਿੰਗ ਹੋਗਾ ਸਾਈਕਲ ਤੋਂ।
ਉਹ ਵੀ ਵਧੀਆ, ਉਹ ਮੰਗਣ ਦੀਆਂ ਸੀਗੀਆਂ ਕੁੜੀਆਂ
ਹਾਂ, ਹੁਣ ਲੈ ਜਾਣਾ ਆ ਵੀ।
ਗਾਇਸ, ਸ਼ਿਪਿੰਗ ਹੋਗਾ ਸਾਈਕਲ ਤੋਂ, ਉਹ ਸਾਈਕਲ ਦਿਖਾ ਦਿਓ।
ਆ। ਬਾਕੀ ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ।
ਉਹ ਸਾਈਕਲ ਤੋਂ ਸ਼ਿਪਿੰਗ ਹੋਗਾ।
ਇਹ ਇਹ ਚ ਰੰਗ ਦੀ ਕਲਰ ਚਿੱਟਾ।
ਹੁਣ ਆਪਾਂ ਕਰ ਹੋ ਗਏ ਵਿਹਲੇ, ਬਹੁਤ ਕੰਮ ਸੀਗਾ, ਬਹੁਤ ਸਵੇਰ ਦਾ ਲੱਗੇ ਸੀਗੇ, ਹੁਣ ਜਾ ਕੇ ਹੋਏ ਵਿਹਲੇ ਆ। ਆ ਦੇਖੋ ਤੁਸੀਂ, ਆਪ ਚੈੱਕ ਕਰੋ, ਤੁਸੀਂ ਚੈੱਕ ਕਰੋ ਜੀ, ਚੈੱਕ। ਸਾਰੀ ਦੁਕਾਨ ਸਵਾਰੀ ਆ ਜੀ, ਸਾਰੀ ਦੁਕਾਨ, ਕੱਲੀ ਕੱਲੀ ਚੀਜ਼ ਸਵਾਰ ਕੇ ਰੱਖੀ ਗਾਇਸ। ਬਹੁਤ ਔਖਾ ਹੋਇਆ ਹੈਗਾ ਗਾਇਸ, ਹੁਣ ਜਾ ਕੇ ਆਪਾਂ ਹੋਏ ਆ ਵਿਹਲੇ। ਇੰਨਾ ਕੰਮ ਸੀਗਾ, ਇੰਨਾ ਕੰਮ ਸੀਗਾ, ਥੱਕ ਹੋ ਗਿਆ ਸੀਗਾ। ਹੁਣ ਮੈਨੂੰ ਘਰੇ ਵੀ ਜਾ ਕਰਨਾ, ਐ- ਐਤਵਾਰ ਆ ਨਾ, ਤਾਂ ਕਰਕੇ ਹੁਣ ਮੈਂ ਘਰੇ ਚੱਲਾਂ ਵਾਂ ਤੇ ਜਾ ਕੇ ਉੱਥੇ ਚੈੱਕ ਕਰੀਏ ਮਾਹੌਲ। ਸਟਾਰਟ। ਹੁਣ ਮੈਂ ਤੋੜਨ ਲੱਗਾ ਅੰਬੀਆਂ। ਕਿੰਨੀਆਂ ਅੰਬੀਆਂ ਤੋੜ ਲਈਆਂ, ਖਾਧੀਆਂ ਵੀ। ਉਹ ਥੱਲੇ ਦਿਖਾ ਦੇ ਕਿੰਨੀਆਂ ਖਾ ਕੇ ਸੁੱਟੀਆਂ। ਉਹ ਦਿਖਾ ਦੇ ਅੰਬੀਆਂ ਕਿੰਨੀਆਂ ਤੋੜੀਆਂ। ਉਹ ਦਿਖਾ ਦੇ ਲਿਫਾਫੇ 'ਚ ਕਿੰਨੀਆਂ ਤੋੜੀਆਂ। ਆਹ ਦੇਖੋ, ਅੰਬੀਆਂ ਹੀ ਅੰਬੀਆਂ। ਹੁਣ ਮੈਂ ਚੜ੍ਹਨ ਲੱਗਾ ਦੂਜੇ ਤੇ। ਲੋ ਜੀ, ਹੁਣ ਮੈਂ ਚੜ੍ਹਨ ਲੱਗਾ ਹੋਰ ਉੱਪਰ, ਅੰਬੀਆਂ ਉੱਪਰ ਉੱਪਰ। ਆਹ ਦੇਖੋ ਗਾਇਸ, ਬਾਊ ਜੀ ਚੜੇ ਆ ਕੰਧ ਦੇ ਉੱਤੇ ਤੇ ਪ੍ਰਿਆਂਸ਼ੂ ਕੰਧ ਦੇ ਉਹ ਪੜ ਗਿਆ ਮੇਰਾ ਵਿਕਟ ਕੱਢਣ। ਸਾਡੀ ਦੋਨਾਂ ਦੀ ਲੜਾਈ ਬਹੁਤ ਹੋਈ ਆ, ਇਸ ਲਈ ਉਹ- ਇਹ ਇਹ ਮੇਰੀ ਭੈਣ ਨੂੰ ਮੈਂ ਚਾਰ ਬੈਟ ਮਾਰਿਆ। ਮੇਰੀ ਭੈਣ ਨੇ ਜਾ ਕੇ ਮੇਰਾ ਵਿਕਟ ਉਸ ਪਾਰ ਸਿੱਟਤਾ, ਉਸ ਪਾਰ ਖਾਲੀ ਪਲਾਟ ਆ। ਤਾਂ ਹੁਣ ਆ- ਉਹ ਗਿਆ ਕੱਢਣ। ਤਾਂ ਇਹ ਦੇਖੋ ਮੇਰੀ ਭੈਣ ਨੂੰ।
ਇਹ ਮੈਂ ਇਹ ਅੰਬ ਖਾਂਦੀ ਆ, ਕੱਚਾ ਆਮ।
ਤੂੰ ਵੀ ਖਾ ਲੈ ਫਿਰ।
ਮੰਮੀ, ਸਮਾਈਲ ਕਰ ਮਾੜਾ ਜਿਹਾ, ਸਮਾਈਲ। ये मेरी बहन का स्माइल देखो। ਉਹ ਬਾਊ ਜੀ ਵੀ ਚੜੇ, ਉਹ ਦੇਖੋ। ਹੁਣ ਗਈ, ਇਹ ਦੇਖੋ ਸਾਡਾ ਪ੍ਰਿਆਂਸ਼ੂ, ਉਹਦਾ ਚੱਪਲ ਵਿਚਾਰੇ ਡਿੱਗ ਗਿਆ। ਹੁਣ ਵਿਚਾਰਾ ਚੜਦਾ ਪਿਆ। ਬੈਠ ਫੜਾ ਦੇ ਇੱਧਰ। ਵਿਚਾਰਾ ਫਿਰ ਤੋਂ ਥੱਲੇ ਗਿਆ। ਉਹ ਸੱਪ ਨਾਲ ਲੜ ਜਾਏ, ਦੇਖੀ। ਆ ਇੱਧਰ ਬਜਾਜ ਬਜਾਜ ਫਾਈਨੈਂਸ ਵਾਲਾ ਹੈ, ਇੱਥੇ ਮਿਲਦੇ ਆ ਗੱਡੀ ਸੈਕਿੰਡ ਹੈਂਡ। ਨਾਲ ਵਾਲਾ ਘਰ ਆ। ਉਹ ਦੇਖੋ ਸਾਡਾ ਕੋਠਾ। ਇਹ ਦੇਖੋ ਚੜਦਾ ਪਿਆ। ਹੱਥ ਆ ਕੇ ਫੜਾਵਾਂ। ਉਹ ਪਈਏ ਨੂੰ ਦੇਖੋ। ਬੈਠ, ਫੜਾ ਦੇ ਬੈਠ। ਇਹ ਵਿਚਾਰਾ ਚੜਦਾ ਪਿਆ। ਸਾਡੀ ਦੋਨਾਂ ਦੀ ਲੜਾਈ ਹੋਈ, ਇਹ ਜਾ ਕੇ ਵਿਕਟ ਚੱਕਦਾ। ਆਹ ਦੇਖੋ ਕਮੀਜ਼ ਕਿੰਨਾ ਗੰਦਾ ਕੀਤਾ ਇਹਨੇ। ਉੱਤਰ ਕੰਬੀਆਂ ਤੋੜ ਕੇ ਆ ਚੁੱਕੇ ਨਹਾ ਨੂਹ ਕੇ ਦੁਕਾਨ ਤੇ ਤੇ ਗੱਡੀ ਤੇ ਗੱਡੀ ਸਹੀ ਕਰਨ ਤੇ ਤੁਹਾਨੂੰ ਦਿਖਾਉਂਦੇ ਆ। ਉਹ ਪ੍ਰੈਸ਼ਰ 'ਚ ਪਾਣੀ ਪਾਣੀ ਪੂਣੀ ਪਾਇਆ ਵਾ ਤੇ ਤੇਲ ਪਾਇਆ ਵਾ। ਆ ਆ ਤੇਲ ਸੀਗਾ, ਇਹ 'ਚ ਪਾਇਆ, ਉਹ 'ਚ ਪਾਇਆ ਤੇ ਉਹ 'ਚ ਪਾਇਆ। ਇਹ 'ਚ ਪਾਣੀ ਪਾਇਆ ਵਾ ਤੇ ਆ ਇਹ 'ਚ ਇਹ 'ਚ ਵੀ ਪਾਣੀ ਪਾਇਆ। ਮੇਰੇ ਖਿਆਲ ਨਾਲ ਜਦੋਂ ਇਹ ਵਾਈਪਰ ਨਹੀਂ ਹੁੰਦੇ, ਇਹ ਇਹ 'ਚ ਪਾਣੀ ਪੈਂਦਾ ਸਿੱਧਾ, ਤਾਂ ਇਹ 'ਚ ਪਾਣੀ ਪਾਇਆ ਪਾਇਆ ਜਾਂਦਾ ਵਾ। ਹੋਰ ਤੁਸੀਂ ਚੈੱਕ ਕਰੋ ਸਾਡੀ ਗੱਡੀ। ਗੱਡੀ ਐਂਡ ਓਕੇ ਮੋਡੀਫਾਈ ਕੀਤੀ ਆ। ਅੰਦਰ ਚੈੱਕ ਕਰਾਉਂਦੇ ਗੱਡੀ ਅੰਦਰ। ਗੱਡੀ ਬਹੁਤ ਗਰਮ ਅੰਦਰੋਂ, ਇਹ ਬੰਦ ਹੀ ਰੱਖ ਦੇ। ਹੋਰ ਸ਼ੌਂਕੀ ਭੱਜ ਗਿਆ ਬਾਲ ਕਟਾਉਣ। ਸ਼ੌਂਕੀ ਭਾਜੀ ਇੱਥੇ ਬਾਲ ਕਟਾਉਂਦੇ ਆ ਵਾ। ਮਾੜਾ ਜਿਹਾ ਪੁੱਛ ਕੇ ਆਈਏ ਕੀ ਕਰਦਾ ਸ਼ੌਂਕੀ ਭਾਜੀ। ਲੋ ਜੀ, ਆਪਾਂ ਪਹੁੰਚ ਗਏ। ਕਿੱਦਾਂ ਸ਼ੌਂਕੀ ਭਾਜੀ, ਕੀ ਕਰਦਾ?
ਵਧੀਆ। ਫੋਨ ਕਦੋਂ ਕਰਨ ਦੇ?
ਫੋਨ ਮੈਂ ਕਾਹਤੇ ਕੀਤਾ? ਇਹ ਭਾਜੀ ਹੁਣੀ ਆ ਬਾਲ ਕੱਟਣ ਵਾਲੇ। ਹੁਣ ਆਪਾਂ ਇੱਥੇ ਆ, ਹੁਣ ਚੱਲੇ ਆਪਾਂ।
ਉਹਦੇ ਨਾਲ ਆਉਂਦਾ ਮੈਂ ਨਾ ਵੀ ਤੇ ਜਾਂ ਤੁਹਾਡੇ ਕੋਲ ਮਸ਼ੀਨ ਨਾਲ ਬਾਲ ਪੱਟੀ ਲਾਉਣੀ।
ਗਾਈਸ, ਹੁਣ ਆਪਾਂ ਚੱਲੀਏ।
ਆਪਾਂ ਹੁਣ ਚੱਲੀਏ ਸ਼ਾਪ ਤੇ, ਮਾਤਾ ਕਹਿੰਦੇ ਕੁਝ ਖਾਣਾ ਵਾ ਤਾਂ ਪੁੱਛ ਲਈਏ ਕੀ ਲੈਣਾ, ਚੱਲੀਏ ਆਪਾਂ ਉਹ ਲੈਣ। ਐਨਕ ਮੰਗਾਈ ਹੈ ਦੁਬਈ ਤੋਂ, ਚੈੱਕ ਕਰੋ ਐਨਕ ਸੱਠ ਹਜ਼ਾਰ ਰੁਪਏ ਦੀ ਆਈ ਆ। ਐਲਵੀ ਦੀ ਐਨਕ ਆ,
ਇਹ ਨਾ ਹੈਗਾ।
ਐਲਵੀ ਕੰਪਨੀ ਦੀ ਐਨਕ ਆ ਸੱਠ ਹਜ਼ਾਰ ਦੀ, ਡੱਬਾ ਇਹਦਾ ਮਿਲਿਆ ਨਹੀਂ। ਆ ਗਏ ਆ, ਸ਼ੌਂਕੀ ਭਾਈ ਵੀ ਆ ਗਿਆ ਬਾਲ ਕਟਾ ਕੇ, ਹੁਣੀ ਆਇਆ ਬੂਟ ਲੈਣ। ਭਾਈ ਹੈਲੋ ਕਰ ਦਿਓ ਮਾੜਾ ਜਿਹਾ, ਹੈਲੋ ਕਰਿਓ ਭਾਈ ਮਾੜਾ ਜਿਹਾ, ਹੈਲੋ ਕਰਿਓ ਭਾਜੀ। ਹੁਣ ਸ਼ੌਂਕੀ ਭਾਈ ਜਾਊਗਾ ਹੁਸ਼ਿਆਰਪੁਰ। ਤਾਂ ਹੋਰ ਸਾਡੇ ਵਲੋਗ ਦੇਖਿਆ ਕਰੋ P B zero ਅੱਠ ਡੇਲੀ ਵਲੋਗ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਔਰ ਸਾਡੀ ਵੀਡੀਓ ਨਾਲ ਜੁੜੇ ਰਹੋ। ਧੰਨਵਾਦ।